ਨਹੀਂ ਕੋਈ ਪ੍ਰੋਬਲਮ ਹੈਗੀ ਕਿਸੇ ਦਾ?
ਥਣਾਂ 'ਚ ਵੀਰੇ ਬੰਬ ਨੇ ਜਮਾਂ ਵੀਰੇ, ਆ ਦੇਖ ਸਕਦੇ ਹੋ, ਦੰਦਾਂ ਦੀਆਂ ਬਿਲਕੁਲ ਨਵੀਆਂ ਨੇ ਵੀਰੇ, ਚਾਰ ਦੰਦ ਪੱਠ ਹੋਈ ਆ ਇਹ।
ਬੰਬ ਨੇ। ਲੈ ਲੈ ਵੀ ਇਕੱਠੀਆਂ ਕਿੰਨੀਆਂ ਖਰੀਦੀਆਂ ਦੀਆਂ ਇਹ?
ਇਹ ਇਕੱਠੀਆਂ ਵੀਰੇ 26 ਖਰੀਦੀਆਂ ਸੀਗੀਆਂ।
ਲੈ ਵੀ ਇਕੱਠੀਆਂ 26, ਜੇ ਕਿਸੇ ਨੇ ਇਕੱਠੀਆਂ ਵੇਚਣੀਆਂ ਵੀ ਹੁਣ ਤਾਂ ਵੀ ਤੁਸੀਂ ਕਰ ਸਕਦੇ ਹੋ ਸੰਪਰਕ, ਹਨਾ?
ਹਾਂ ਜੀ ਹਾਂ, ਬਿਲਕੁਲ ਬਾਈ ਜੀ ਬਿਲਕੁਲ। ਬਾਕੀ ਥੋੜੀਆਂ ਹੀ ਰਹਿ ਗਈਆਂ ਬਾਈ, ਇਹ ਸਾਰੀਆਂ ਹੀ ਵਿਕ ਚੁੱਕੀਆਂ ਨੇਗੀਆਂ।
ਬਹੁਤ ਠੀਕ ਪਾ
ਹੁਣ ਬਾਈ ਜੀ ਮੰਡੀ ਦੇ ਵਿੱਚ ਆਪਾਂ ਜਾਂਦੇ ਆ, ਇਹੋ ਜਿਹੀਆਂ ਬੱਕਰੀਆਂ ਦੇ ਅਗਲੇ 35 35 40 40 ਹਜ਼ਾਰ ਮੁੱਲ ਕਰਦੇ ਨੇ। ਦੇਖੋ ਬਾਈ ਜੀ ਪਹਿਲਾਂ ਇਹ ਦੰਦ ਨਵੀਂ ਆ ਵੀਰੇ ਬਿਲਕੁਲ, 18,000 ਦੀ ਦੇ ਦਾਂਗੇ ਬਾਈ ਜੀ ਇਹ।
ਮੰਗਦੇ ਨੇ ਬਾਈ ਨਾ। ਦੰਦ ਕਿਵੇਂ ਆ ਇਹ? ਪੂਰੇ ਦੰਦ। ਲੈ ਵੀ 18,000 ਰੁਪਏ ਦੀ ਹੈਗੀ, ਪਿੱਛੇ ਬੱਕਰਾ ਇਹਦੇ ਹਨਾ।
ਹਾਂ ਜੀ ਹਾਂ ਵੀਰੇ, ਦੁੱਧ ਨੂੰ ਪੂਰੀ ਟੌਪ ਦੀ ਆ ਵੀਰੇ, ਮਹੀਨੇ ਦੀ ਹੋ ਗਈ ਵੀਰੇ ਸੂਈ ਹੋਈ।
ਕਿੰਨੇ ਮਹੀਨਿਆਂ ਦਾ? ਮਹੀਨੇ ਇੱਕ ਦੀ ਸੂਈ ਹੋਈ ਆ ਬਈ ਹਨਾ।
ਹਾਂ ਜੀ ਹਾਂ ਬਾਈ,
ਲਓ ਜੀ ਬਾਈ ਜੀ, ਅੱਜ ਚਰਨੇ ਬਾਈ ਕੋਲੇ ਆ ਗਏ। ਬਹੁਤ ਕਮੈਂਟ ਆ ਰਹੇ ਤੇ ਵੀ ਚਰਨੇ ਦੀ ਵੀਡੀਓ ਪਾਓ। ਚਰਨੇ ਬਾਈ ਕੋਲੇ ਆ ਗਏ ਲਹਿਰੇ ਬੇਗਾ Bakra Mandi ਦੇ ਵਿੱਚ, ਹਰੇਕ ਸੋਮਵਾਰ ਦੀ ਹੁੰਦੀ ਹੈ ਕਿ ਤੁਸੀਂ ਵੀ ਆਇਆ ਕਰੋ। ਚਰਨਾ ਬਾਈ ਆਇਆ ਹੋਇਆ ਹੈਗਾ ਬੱਕਰੀਆਂ ਲੈ ਕੇ। ਕੀ ਹਾਲ ਹੈ ਚਰਨੇ ਬਾਈ?
ਠੀਕ ਠਾਕ ਜੀ ਬਾਈ ਜੀ। ਸਭ ਤੋਂ ਪਹਿਲਾਂ ਬਾਈ ਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਜਿਹੜੀ ਆਪਣੀ ਵੀਡੀਓ ਦੇਖਦੇ ਨੇ ਬਾਈ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਵੀਰੇ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਤਾਂ ਇਹ ਜਿਹੜਾ ਬਾਈ ਸਾਨੂੰ ਹੌਸਲਾ ਮਿਲਦਾ ਨਾ ਤੁਹਾਡੇ ਕਨੀ, ਇਹ ਬਹੁਤ ਵੱਡਾ ਆ ਬਾਈ। ਇਹ ਇੱਕ ਤੁਹਾਡੇ ਹੌਸਲੇ ਦੇ ਥਰੂ ਹੀ ਬਾਈ ਜੀ ਅਸੀਂ ਫਿਰਦੇ ਆਂਗੇ।
ਸਹੀ ਗੱਲ ਹੈ ਜੀ,
ਠੀਕ ਹੈ ਜੀ, ਇੱਕ ਹੌਸਲਾ ਹੁੰਦਾ ਭੈਣ ਭਾਈਆਂ ਦਾ ਬਹੁਤ ਵੱਡਾ ਹੁੰਦਾ ਵੀਰੇ, ਪਰ ਜਿਹੜੇ ਸਾਡੀ ਵੀਡੀਓ ਦੇਖਦੇ ਨੇ ਬਾਈ ਉਹਨਾਂ ਦਾ ਬਹੁਤ ਬਹੁਤ ਹੀ ਧੰਨਵਾਦ ਆ ਵੀਰੇ।
ਧੰਨਵਾਦ, ਤੇਰਾ ਵੀ ਧੰਨਵਾਦ ਬਾਈ। ਅੱਜ ਕਿੰਨੀਆਂ ਬੱਕਰੀਆਂ ਲੈ ਕੇ ਆਏ ਨੇ?
ਬੱਕਰੀਆਂ ਮੇਰੇ ਕੋਲੇ ਅੱਜ 14 ਸੀ ਵੀਰੇ।
14 ਬੱਕਰੀਆਂ ਸੀਗੀ।
ਹਾਂ ਜੀ ਹਾਂ, ਇਹਨਾਂ 14 ਦੇ ਵਿੱਚੋਂ ਮੈंने ਵੀਰੇ 6 ਬੱਕਰੀਆਂ ਵੇਚ ਚੁੱਕਿਆ ਇਹ ਤੋਂ ਪਹਿਲਾਂ ਪਹਿਲਾਂ।
ਕਿੰਨੀਆਂ ਵੇਚਤੀਆਂ? ਲੈ ਵੀ 6 ਬੱਕਰੀਆਂ ਇਹ ਤੋਂ ਪਹਿਲਾਂ ਬਾਈ ਵੇਚ ਚੁੱਕਿਆ, ਦੇਖ ਸਕਦੇ ਹੋ ਨਾ।
ਹਾਂ ਜੀ ਹਾਂ ਜੀ
ਚਰਨਾ ਬਾਈ ਆਵੇ ਤੇ ਬੱਕਰੀਆਂ ਨਾ ਵਿਕਣ ਹੋ ਨਹੀਂ ਸਕਦਾ।
ਬਿਲਕੁਲ ਬਾਈ ਜੀ, ਇੱਕ ਬੱਕਰਾ ਵੇਚਿਆ ਜੀ ਵੱਡਾ ਆਪਾਂ।
ਕਿਉਂ? ਹਾਂਜੀ ਹਾਂਜੀ, ਕਿਉਂਕਿ ਬਾਈ ਜੀ ਰੇਟ ਜਮਾ ਜਾਇਜ਼ ਹੁੰਦਾ ਚਰਨੇ ਬਾਈ ਦਾ ਨਾ, ਜਾਇਜ਼ ਰੇਟ ਤੇ ਬੱਕਰੀਆਂ ਵਧੀਆ ਹੁੰਦੀਆਂ ਨੇ ਚਰਨੇ ਬਾਈ ਕੋਲੇ।
ਹਾਂ ਜੀ ਹਾਂਜੀ ਹਾਂਜੀ ਵੀਰੇ, ਇਹ ਪਾਠਾ ਵੀਰੇ ਪਹਿਲੇ ਸੂਏ ਸੂਈ ਹੋਈ ਆ, ਮਗਰ ਇੱਕ ਛੇਲੀ ਆ ਬਾਈ, ਇਹਦੇ ਚੈੱਕ ਕਰ ਸਕਦੇ ਹੋ।
ਇਹਦੇ ਬਾਰੇ ਦੱਸੋ। ਚੱਲ ਲੈ ਵੀ ਪਹਿਲੇ ਸੂਏ ਸੂਈ ਹੋਈ ਆ ਬਾਈ, ਪਿੱਛੇ ਪੱਠ ਆ ਗਈ।
ਹਾਂ ਜੀ ਹਾਂ ਜੀ, ਇੱਕ ਮੇਮਣੀ ਆ ਬਾਈ ਜੀ,
ਕੰਨ ਦੇਖੋ ਬਾਈ, ਚੌੜਾ ਕੰਨ ਆ, ਪੂਰਾ ਲੰਮਾ ਕੰਨ ਹੈਗਾ, ਚਿੱਟੀ ਅੱਖਾਂ ਦੇ ਵਿੱਚ ਹੈਗੀ, 6 ਦੰਦ ਹੈਗੀ।
6 ਦੰਦ ਹੀ ਆ ਵੀਰੇ, ਇਹ ਪਹਿਲੇ ਸੂਏ ਆ ਵੀਰੇ।
ਕਿੰਨੇ ਸੂਏ ਕਿਹਾ ਹੈਗਾ?
ਹਾਂ ਜੀ ਹਾਂ ਬਾਈ,
ਪਹਿਲੇ ਸੂਏ ਆ ਨਾ। ਕਿੰਨੇ ਰੁਪਈਆਂ ਦੀ?
ਰੁਪਈਏ ਬਾਈ ਕੋਈ ਨਹੀਂ ਦੱਸ ਦਾਂਗੇ ਬਾਈ, ਜਿਹੜਾ ਫੋਨ ਤੇ ਆਪਾਂ ਤੋਂ ਮੰਗੂਗਾ।
ਜਾਇਜ਼ ਰੇਟ ਦੱਸ ਦੇ ਕਿੰਨਾ ਜਾਇਜ਼ ਰੇਟ।
ਹਾਂ ਜੀ, ਜਾਇਜ਼ ਹੀ ਰੇਟ ਦੱਸਾਂਗੇ ਵੀਰੇ, 24,000 ਰੁਪਈਆ ਬਾਈ ਇਹਦਾ ਜਾਇਜ਼।
ਲੈ ਵੀ ਜਾਇਜ਼ 24,000 ਰੁਪਇਆ, ਬਾਕੀ ਮੌਕੇ ਤੇ ਮਾਨਤਾਨ ਹੋ ਜੂ ਹਨਾ, ਮਾਨਤਾਨ ਹੋ ਜੂਗਾ ਬਈ ਹਨਾ, ਥੋੜਾ ਮੋਟੇ ਦਾ ਉੱਲਾ ਹੁੰਦਾ।
ਹਾਂ ਜੀ ਹਾਂ, ਬਿਲਕੁਲ ਹੋ ਜਾਊਗਾ ਬਾਈ ਜੀ। ਆਹ ਦੇਖੋ ਬਾਈ, ਕਿਸੇ ਬਾਈ ਨੂੰ ਚਾਹੀਦੀਆਂ ਹੁਣ ਆਹ ਪੱਠਾਂ ਨੇ ਆਪਣੇ ਕੋਲੇ ਨਵੀਆਂ ਜਮਾਂ ਬਿਲਕੁਲ ਓਕੇ ਨੇਗੀਆਂ।
ਲੈ ਵੀ ਜਮਾ ਨਵੀਆਂ ਪੱਠਾਂ ਨੇ।
ਠੀਕ ਆ ਜੀ, ਇਹ ਪੱਠ ਥੱਲੇ ਵੀਰੇ ਬੱਚਾ ਨਹੀਂ ਹੈਗਾ, ਇਹਦਾ 17,000 ਰੁਪਈਆ ਮੁੱਲ ਆ ਬਾਈ ਜੀ।
ਠੀਕ ਆ, ਦੁੱਧ ਦਿੰਦੀ ਆ ਕਿ ਨਾ?
ਦੁੱਧ ਦਿੰਦੀ ਆ ਬਾਈ ਜੀ, ਦੇਖ ਸਕਦੇ ਹੋਗੇ।
ਕਿੰਨੇ ਸੂਏ ਹੈਗੇ ਇਹ?
ਇਹ ਪਹਿਲੇ ਸੂਈ ਨੇ ਵੀਰੇ ਪੱਠਾਂ ਸਾਰੀਆਂ ਹੀ।
ਪਹਿਲੇ ਸੂਏ ਨੇ, ਪਹਿਲੇ ਸੂਏ ਪੱਠਾਂ ਨੇ ਬਾਈ।
ਹਾਂਜੀ ਹਾਂ ਵੀਰੇ, ਚੈੱਕ ਕਰ ਸਕਦੇ ਹੋ, ਬਿਲਕੁਲ ਨਵੀਆਂ ਨੇ ਵੀਰੇ।
ਦੰਦ ਕਿੰਨੇ ਕਿਹਾ ਹੈਗਾ?
ਦੰਦ 6 ਹੋਊਗੀ ਵੀਰੇ ਹੁਣ।
ਲੈ ਵੀ 6 ਦੰਦ, ਹਾਂ 6 ਆ ਬਈ, 6 ਦੰਦ ਆ ਬਈ, ਨਵੀਂ ਆ ਜਮਾ ਨਾ।
ਹਾਂ ਜੀ ਹਾਂ ਜੀ ਹਾਂ ਜੀ, ਬਿਲਕੁਲ ਨਵੀਂ ਆ ਵੀਰੇ।
ਲੈ ਬਈ ਇੱਕ ਇਹ ਆ ਗਈ।
ਆਹ ਦੇਖੋ ਜੀ, ਇੱਕ ਆਹ ਪੱਠ ਆ ਗਈ ਵੀਰੇ, 3 ਮਹੀਨਿਆਂ ਦੀ ਗੱਭ ਆ ਬਾਈ ਜੀ ਇਹ।
ਲੈ ਵੀ 3 ਮਹੀਨਿਆਂ ਦੀ ਗੱਭਣ ਆ।
ਹਾਂ ਜੀ, ਇਹਦਾ 22,000 ਰੁਪਇਆ ਰੇਟ ਰੱਖਿਆ ਹੋਇਆ ਵੀਰੇ।
ਲੈ ਵੀ 22,000 ਰੁਪਏ ਰੇਟ ਹੈਗਾ, 3 ਮਹੀਨਿਆਂ ਦੀ ਗੱਭਣ ਆ ਗਈ, ਬਾਕੀ ਮਾਨ ਤਾਨ ਕਰ ਦੂ ਚਰਨਾ ਬਾਈ, ਬਾਕੀ ਮੌਕੇ ਤੇ ਹੋ ਜਾਂਦਾ ਹੁੰਦਾ ਮਾੜਾ ਮੋਟਾ ਬਾਈ ਹਨਾ, ਦੇਖ ਸਕਦੇ ਹੋ ਨਾ।
ਹਾਂ ਜੀ, ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ ਵੀਰੇ। ਹਾਂ ਜੀ ਹਾਂ, ਆਹ ਦੇਖੋ ਜੀ, ਇੱਕ ਆਹ ਪੱਠ ਆ ਗਈ ਵੀਰੇ ਆਪਣੇ ਕੋਲੇ, ਪੱਠਾਂ ਹੀ ਨੇ ਬਾਈ ਪਹਿਲੇ ਦੂਜੇ ਸੂਏ ਸਾਰੀਆਂ, ਚੈੱਕ ਕਰ ਸਕਦੇ ਹੋ ਬਾਈ ਜੀ।
ਪਹਿਲੇ ਦੂਜੇ ਸੂਏ ਨੇ ਬਾਈ ਸਾਰੇ। ਆ ਨੱਕ ਦਿਖਾ ਇਹਦਾ ਪਹਿਲਾਂ ਤਾਂ।
ਹਾਂ ਜੀ, ਆਹ ਦੇਖ ਸਕਦੇ ਹੋ ਵੀਰੇ,
ਲੈ ਵੀ ਸਿੰਗ ਦੇਖ ਸਕਦੇ ਹੋ, ਨੱਕ ਦੇਖ ਸਕਦੇ ਹੋ ਨਾ, ਜਮਾ ਕੁੰਡਾ ਨੱਕ ਹੈਗਾ, ਕੰਨ ਕੁੰਨ ਦੇਖ ਸਕਦੇ ਹੋ ਨਾ।
ਬਿਲਕੁਲ ਬਾਈ ਜੀ, ਆਹ ਦੇਖੋ। ਹਾਂਜੀ ਵੀਰੇ,
ਲੈ ਬਈ ਇਹਦੇ ਕਿੰਨੇ ਰੁਪਈਏ?
ਇਹਦਾ 22,000 ਰੁਪਈਆ ਵੀਰੇ।
ਲੈ ਵੀ ਇਹਦਾ ਵੀ 22,000 ਰੁਪਈਆ ਨਾ।
ਇੱਕ ਆਹ ਪੱਠ ਆ ਗਈ ਵੀਰੇ, ਆਹ ਦੇਖੋ ਜੀ,
ਆ ਗਈ ਲੋਹੀ
ਇਹ ਹਾਂ ਜੀ, ਇਹ ਨਾਗਰੀ ਹੋ ਗਈ ਵੀਰੇ, ਲੋਹਾ ਰੰਗ ਨਹੀਂ, ਲੋਹਾ ਵੀ ਦਿਖਾਵਾਂਗੇ ਬਾਈ ਜੀ ਤੁਹਾਨੂੰ, ਰੰਗ ਆਪਣੇ ਕੋਲੇ ਸਾਰੇ ਹੀ ਹੈਗੇ ਨੇ ਬਾਈ।
ਇਹ ਲੋਹਾ ਰੰਗ ਆ ਗਿਆ ਹੈ? ਨਾਗਰੀ, ਠੀਕ ਆ। ਇਹ ਨਾਗਰੀ ਆ।
ਹਾਂ ਜੀ ਹਾਂ ਵੀਰੇ।
ਇਹ ਕਿਵੇਂ ਆ ਗਈ? ਕਿੰਨੇ ਸੂਏ?
ਇਹਦੇ ਥੱਲੇ ਬਾਈ ਜੀ ਬੱਚਾ ਨਹੀਂ ਹੈਗਾ, ਬੱਚਾ ਮਰ ਗਿਆ ਸੀ ਇਹਦਾ।
ਬੱਚਾ ਮਰ ਗਿਆ ਸੀ ਹੈਂ।
ਇਹ ਲੱਗੀ ਹੋਈ ਆ ਵੀਰੇ ਥੋੜੇ ਕੁ ਦਿਨਾਂ ਦੀ, ਤਾਂ ਆਪਾਂ ਅਗਲਾ ਜਿਹੜਾ ਬਾਈ ਲਊਗਾ ਵੀਰੇ ਉਹਨੂੰ ਜ਼ੀਰੋ ਫੰਡਰ ਕਹਿ ਕੇ ਦੇਣੀ ਆ ਬਾਈ ਜੀ।
ਠੀਕ ਆ, ਠੀਕ ਆ।
ਇਹ ਥਾਣਾ 'ਚ ਵੀਰੇ ਬੰਬ ਨੇ ਜਮਾਂ ਵੀਰੇ, ਆ ਦੇਖ ਸਕਦੇ ਹੋ, ਦੰਦਾਂ ਦੀਆਂ ਬਿਲਕੁਲ ਨਵੀਆਂ ਨੇ ਵੀਰੇ, ਚਾਰ ਦੰਦ ਪੱਠ ਹੋਈ ਆ ਹਜੇ।
ਥਾਣਾ 'ਚ ਤਾਂ ਨਹੀਂ ਕੋਈ ਪ੍ਰੋਬਲਮ ਹੈਗੀ ਕਿਸੇ ਦਾ? ਬੰਬ ਨੇ। ਲੈ ਲੈ ਵੀ ਦੰਦ
ਕਿਉਂ ਜੀ?
ਨਹੀਂ, ਇਹ ਹੋ ਗਈ 6, 6 ਹੋ ਗਈ ਬਾਈ।
ਹਾਂ, ਇਹ 6 ਹੋ ਗਈ ਵੀਰੇ, ਚੈੱਕ ਕਰ ਲਓ। ਹਾਂ ਜੀ, ਆ ਦੇਖ ਸਕਦੇ ਹੋ ਬਾਈ।
6 ਦੰਦ ਆ ਵੀ, ਬੰਬ ਪਾਠਾ ਕਹਿੰਦਾ ਜਮਾ ਕਰਨਾ ਹੋਇਆ।
ਹਾਂ ਜੀ, ਜਮਾਂ ਬੰਬ ਨੇ ਵੀਰੇ ਨਵੀਆਂ। ਇਹ ਆ ਗਈ ਵੀਰੇ ਲਾਲ ਲੋਹੀ ਜਿਹੜੀ ਤੁਸੀਂ ਕਹਿ ਰਹੇ ਸੀ ਬਾਈ ਜੀ, ਆਹ ਚੈੱਕ ਕਰ ਸਕਦੇ ਹੋ ਵੀਰੇ।
ਲੋਹੀ, ਲੈ ਵੀ ਇਹ ਆ ਗਈ ਲੋਹੀ ਹੈ ਨਾ। ਕਿਵੇਂ ਖੀਰੀ ਆ ਕਿ ਕਿਵੇਂ ਆ ਇਹ?
ਨਹੀਂ, ਇਹ ਵੀ ਵੀਰੇ ਚੌਗੀ ਚ ਜੀ ਹੋਊਗੀ।
6 ਆ, 6 ਦੰਦ ਆ ਬਾਈ ਹਨਾ।
ਹਾਂ ਜੀ, ਆਹ ਦੇਖੋ ਵੀਰੇ, ਬਿਲਕੁਲ ਨਵੀਆਂ ਪੱਠਾਂ ਨੇ ਬਾਈ ਜੀ, ਦੇਖ ਸਕਦੇ ਹੋਗੇ।
ਕੁਆਲਿਟੀ ਚੰਗੀ ਆ ਬਾਈ ਇਹਨਾਂ ਦੀ। ਦੁੱਧ ਦਿੰਦੀ ਆ ਇਹ?
ਹਾਂ ਜੀ ਹਾਂ, ਦੁੱਧ ਦਿੰਦੀਆਂ ਨੇ ਵੀਰੇ, ਗੱਬਣ ਹੁਣ ਦੀਆਂ ਹੋਈਆਂ ਹੋਈਆਂ ਨੇ ਵੀਰੇ, ਆਪਾਂ ਜ਼ੀਰੋ ਫੰਡਰ ਕਹਿ ਕੇ ਦੇਣੀਆਂ ਨੇ ਬਾਈ ਇਹ।
ਠੀਕ ਆ। ਗੱਭਣ ਆ ਇਹ ਦੁਬਾਰੇ ਫੰਡਰ ਕਹਿ ਕੇ ਦੇਵਾਂਗੇ ਨਾ।
ਹਾਂ ਜੀ, ਇਹਦਾ 20,000 ਰੁਪਇਆ ਬਾਈ।
ਇਹਦੇ ਕਿੰਨੇ ਰੁਪਈਏ ਨੇ ਇਹਦੇ? ਲੈ ਵੀ ਇਹਦਾ 20,000 ਰੁਪਈਆ ਨਾ।
ਇੱਕ ਇਹ ਕਾਲੀ ਆ ਗਈ ਵੀਰੇ।
ਲੈ ਵੀ,
ਇਹ ਪੱਠਾਂ ਸਾਰੀਆਂ ਇੱਕੋ ਹੀ ਥਾਂੋਂ ਆਈਆਂ ਨੇ ਬਾਈ ਜੀ, ਚੈੱਕ ਕਰ ਸਕਦੇ ਹੋਗੇ।
ਲੈ ਵੀ ਇਹ ਆ ਗਈ। ਇਕੱਠੀਆਂ ਕਿੰਨੀਆਂ ਖਰੀਦੀਆਂ ਦੀਆਂ ਇਹ?
ਇਹ ਇਕੱਠੀਆਂ ਵੀਰੇ 26 ਖਰੀਦੀਆਂ ਸੀਗੀਆਂ।
ਲੈ ਵੀ ਇਕੱਠੀਆਂ 26, ਜੇ ਕਿਸੇ ਨੇ ਇਕੱਠੀਆਂ ਵੇਚਣੀਆਂ ਵੀ ਹੁਣ ਤਾਂ ਵੀ ਤੁਸੀਂ ਕਰ ਸਕਦੇ ਸੰਪਰਕ ਹਨਾ।
ਹਾਂ ਜੀ ਹਾਂ, ਬਿਲਕੁਲ ਬਾਈ ਜੀ ਬਿਲਕੁਲ। ਬਾਕੀ ਥੋੜੀਆਂ ਹੀ ਰਹਿ ਗਈਆਂ ਬਾਈ, ਇਹ ਸਾਰੀਆਂ ਹੀ ਵਿਕ ਚੁੱਕੀਆਂ ਨੇਗੀਆਂ।
ਬਹੁਤ ਠੀਕ ਆ।
ਮੈਨੂੰ ਲੱਗਦਾ ਵੀ ਅੱਜ ਸ਼ਾਮ ਤੱਕ ਇਹਨਾਂ ਨੇ ਵਿਕ ਹੀ ਜਾਣਾ ਬਾਈ।
ਇਹ ਕਿਵੇਂ ਆ ਗਈ?
ਹਾਂ ਜੀ ਹਾਂ ਵੀਰੇ, ਇਹ ਵੀ ਹੁਣ ਦੀ ਲੱਗੀ ਹੋਈ ਆ ਵੀਰੇ।
ਇਹ ਕਿਵੇਂ ਆ ਗਈ? ਠੀਕ ਆ। ਦੰਦ ਕਿਵੇਂ ਆਏ?
ਹਾਂ ਜੀ, ਦੰਦ ਨਵੀਂ ਆ ਵੀਰੇ, ਬਿਲਕੁਲ ਨਵੀਆਂ ਹੀ ਨੇ ਸਾਰੀਆਂ ਪੱਠਾਂ।
ਨਵੀਂ ਵਾ? ਲੈ ਵੀ ਇਹ ਵੀ 6 ਦੰਦ ਆ ਬਈ ਨਾ, 8 ਦੇ ਚੱਕ ਰਹੀ ਆ 8।
ਹਾਂ ਜੀ ਹਾਂ ਜੀ ਹਾਂ, ਹਾਂ ਜੀ, ਕੋਈ ਨਹੀਂ, ਕਰਦੇ ਆ ਬਾਈ ਕਾ ਗੱਲ 2 ਮਿੰਟ।
ਲੈ ਵੀ, ਲੈ ਵੀ ਕਾ ਆ ਗਈ।
ਇਹਦੇ ਥੱਲੇ ਬੱਚਾ ਵੀਰੇ ਇੱਕ, ਇਹਦੇ ਮਗਰ ਬੱਕਰਾ ਵੀਰੇ, ਪਾਠਾ ਵੀਰੇ ਇਹਦੇ ਥੱਲੇ।
ਕੀ ਆ ਬੱਚਾ ਦੇ ਮਗਰ?
ਹਾਂ ਜੀ ਹਾਂ ਜੀ ਹਾਂ ਬਾਈ ਜੀ, ਇਹ ਸਾਰੀਆਂ ਨਵੀਆਂ ਹੀ ਪੱਠਾਂ ਨੇ ਵੀਰੇ।
ਠੀਕ ਹੈ, ਇਹਦੇ ਮਗਰ ਪੱਠ ਆ ਬਾਈ ਨਾ, ਦੇਖ ਸਕਦੇ ਹੋ ਬਾਈ, ਸਾਰੀਆਂ ਨਵੀਆਂ ਨੇ ਬਾਈ, ਦੇਖ ਸਕਦੇ ਹੋ।
ਹਾਂ ਜੀ, ਉਹ ਵੱਡੀ ਬੱਕਰੀ ਲਈ ਆ ਚਾ ਫੜ ਕੇ।
ਲੈ ਵੀ ਇਹਦੇ ਕਿੰਨੇ ਰੁਪਈਏ ਨੇ?
ਇਹਦਾ 22,000 ਰੁਪਇਆ ਵੀਰੇ, ਇੱਕ ਬੱਚਾ ਇਹਦੇ ਥੱਲੇ।
ਠੀਕ ਆ, ਜਾਣੀ ਕਿ ਰੇਂਜ ਆ ਜਾਂ ਇੱਥੇ ਜੀ ਆ
ਹਾਂ ਜੀ, ਰੇਂਜ ਆਪਣੀ ਨਿੱਕੀ ਹੋਈ ਆ ਵੀਰੇ, ਵੱਡੀ ਰੇਂਜ ਨਹੀਂ ਹੈਗੀ ਬਾਹਲੀ, 20 22 ਬਸ ਜੀ ਬਸ ਵੀਰੇ।
20 22 20 22 ਆ। ਲੈ ਵੀ 20,000 ਤੋਂ ਸ਼ੁਰੂ ਨੇ ਬੱਕਰੀਆਂ ਕਹਿ ਸਕਦੇ ਆਪਾਂ।
ਹਾਂ ਜੀ ਹਾਂ, ਹਾਂ ਜੀ। ਹੁਣ ਬਾਈ ਜੀ ਮੰਡੀ ਦੇ ਵਿੱਚ ਆਪਾਂ ਜਾਂਦੇ ਆ, ਇਹੋ ਜਿਹੀਆਂ ਬੱਕਰੀਆਂ ਦੇ ਅਗਲੇ 35 35 40 40 ਹਜ਼ਾਰ ਮੁੱਲ ਕਰਦੇ ਨੇ। ਦੇਖੋ ਬਾਈ ਜੀ, ਪਹਿਲਾਂ ਇਹ ਦੰਦ ਨਵੀਂ ਆ ਵੀਰੇ ਬਿਲਕੁਲ।
ਮੰਗਦੇ ਨੇ ਬਾਈ ਨਾ। ਦੰਦ ਕਿਵੇਂ ਆ ਇਹ? ਪੂਰੇ ਦੰਦ ਹਨਾ।
ਹਾਂ ਜੀ, ਇਹ ਦੂਜੇ ਸੂਏ ਆ ਬਾਈ ਜੀ।
ਲੈ ਵੀ ਦੂਜੇ ਸੂਏ ਹੈਗੀ,
ਬੱਚਾ ਬਾਈ ਜੀ ਇਹਦੇ ਥੱਲੇ ਵੀ ਨਹੀਂ ਹੈਗਾ, ਇਹ ਵੀ ਗੱਭਣ ਹੋਈ ਹੋਈ ਆ ਵੀਰੇ ਗਰੰਟੀ ਨਾਲ।
ਗਰੰਟੀ ਨਾਲ।
ਹਾਂ ਜੀ ਹਾਂ ਵੀਰੇ, ਹਾਂ ਜੀ, ਦੇਖ ਸਕਦੇ।
ਇਹ ਵੀ ਗਰੰਟੀ ਨਾਲ ਗੱਭਣ ਆ ਗਈ, ਜੈਡ ਬਲੈਕ ਆ ਜਮਾਂ ਹਨਾ।
ਹਾਂ ਜੀ, ਇਹਦਾ 24,000 ਰੁਪਇਆ ਮੁੱਲ ਆ ਬਾਈ, 24,000 ਰੁਪਇਆ।
ਲੈ ਵੀ ਸਿਰਫ 24,000 ਰੁਪਏ ਹੈਗਾ ਗੱਭਣ ਬੱਕਰੀ ਦਾ, ਗਰੰਟੀ ਦਾ।
ਕੱਦ ਬਹੁਤ ਆ ਵੀਰੇ ਬੱਕਰੀ ਦਾ। ਹਾਂ ਜੀ ਹਾਂ ਬਾਈ ਵੀਰੇ, ਜਮਾ ਹੀ ਨਹੀਂ ਹੈਗੀ, ਜਮਾ ਓਕੇ ਨੇ ਵੀਰੇ।
ਥਣਾ 'ਚ ਪ੍ਰੋਬਲਮ ਤਾਂ ਨਹੀਂ ਕੋਈ? ਲੈ ਵੀ ਥਣਾ 'ਚ ਕੋਈ ਪ੍ਰੋਬਲਮ ਨਹੀਂ ਬਾਈ ਹਨਾ।
ਹਾਂ, ਉਹ ਪੱਠ ਲਿਆ ਪੂਰੀ ਫੜ ਕੇ।
ਲੈ ਵੀ ਹੋਰ ਫੜ ਲਿਓ ਜਿਹੜੀ ਹੈਗੀ ਹੈਗੀ।
ਹਾਂ, ਹਾਈਟ ਹੈਗੀ ਆ ਵੀਰੇ 36 37 ਦੇ ਨੇੜੇ ਆ ਬਾਈ।
ਇਹਦੀ ਹਾਈਟ ਕਿੰਨੀ ਹੋਊਗੀ? ਲੈ ਵੀ 37 ਕੁ ਹਾਈਟ ਹੋਣੀ ਆ, 37 ਹੈਗੀ ਆ ਬਈ, ਸੋਹਣੀ ਆ ਬਈ, ਪੂਰੀ ਪੂਰੀ ਰਾਜੀ ਬੱਕਰੀ ਆ ਨਾ, ਪੂਰੀ ਰਾਜੀ ਬੱਕਰੀ ਆ ਬਈ।
ਹਾਂ, ਆਰਾਮ ਨਾਲ ਵੀਰੇ, ਚਿੱਟੀ ਅੱਖ ਦੇ ਵਿੱਚ ਆ, ਪੂਰੀ ਵਧੀਆ ਬੱਕਰੀ ਆ ਵੀਰੇ, ਟੌਪ ਦੇ ਵਿੱਚ। ਹਾਂ ਜੀ ਹਾਂ, ਆ ਦੇਖੋ ਜੀ, ਇੱਕ ਆ ਗਈ ਵੀਰੇ ਪਾਠੇ ਵੀ ਨਵੀਂ ਆ ਜੀ ਬਿਲਕੁਲ।
ਲੈ ਵੀ ਕਾ ਆ ਗਈ ਹੈ ਨਾ, ਦੇਖ ਸਕਦੇ ਹੋ ਬਈ ਨਾ।
ਹਾਂ ਜੀ, ਦੇਖ ਸਕਦੇ ਹੋ ਵੀਰੇ, ਇਹ ਲਾਲ ਭੂਰੇ ਚ ਆ ਗਈ ਵੀਰੇ।
ਇਹ ਵੀ ਲਾਲ ਭੂਰੇ ਚ ਆ ਗਈ ਏ, ਕੰਨ ਕੁੰਨ ਚੰਗੇ ਨੇ ਬਈ ਇਹਦੇ ਵੀ, ਇਹ ਵੀ ਨਵੇਂ ਆ।
ਹਾਂ ਜੀ ਹਾਂ ਵੀਰੇ, ਹਾਂ ਜੀ, ਇਹ ਵੀ ਨਵੀਂ ਆ ਵੀਰੇ ਬਿਲਕੁਲ, ਚੈੱਕ ਕਰ ਸਕਦੇ ਹੋ। ਆ ਦੇਖੋ ਜੀ, ਗੱਬਣ ਹੁਣ ਦੀ ਹੋਈ ਹੋਈ ਆ ਵੀਰੇ।
ਗੱਬਣ ਗੁੱਬਣ ਕਿਵੇਂ ਆ ਇਹ?
ਹਾਂ ਜੀ, ਫੰਡਰੀ ਮੰਨੋ ਜੀ।
ਠੀਕ ਆ, ਫੰਡਰ ਆ ਗਈ, ਫੰਡਰ ਮੰਨ ਕੇ ਚੱਲੇ ਬਈ।
ਆਹ ਦੇਖੋ ਜੀ, ਜਮਾ ਨਵੇਂ ਦੰਦ ਨੇ ਜੀ ਬਿਲਕੁਲ ਬਾਈ ਜੀ।
8 ਦੰਦ ਆ ਨਾ, ਨਵੇਂ 8 ਦੰਦ ਆ ਬਈ। ਇਹਦੇ ਕਿੰਨੇ ਰੁਪਏ ਨੇ?
ਇਹਦਾ ਵੀ 18,000 ਰੁਪਈਆ ਵੀਰੇ।
ਲੈ ਵੀ ਇਹ 18,000 ਰੁਪਏ ਆ ਗਈ, ਯਾਨੀ ਕਿ ਇਹ 20 ਤੋਂ ਥੱਲੇ ਵਾਲੀ ਰੇਂਜ ਆ ਗਈ ਨਾ, 20 ਤੋਂ ਥੱਲੇ ਵਾਲੀ ਰੇਂਜ ਆ।
ਹਾਂ ਜੀ ਹਾਂ ਬਾਈ, ਹਾਂ ਜੀ, ਇਹ 20 ਤੋਂ ਥੱਲੇ ਵਾਲੀ ਵੀ ਹੈ ਵੀਰੇ। ਬਾਕੀ ਵੀਰੇ ਜੇ ਕਿਸੇ ਬਾਈ ਨੇ ਸਾਰੀਆਂ ਲੈਣੀਆਂ ਹੁਣ ਤਾਂ ਆਪਾਂ ਸਾਰੀਆਂ ਇਕੱਠੀਆਂ ਰੇਟ ਨਾਲ ਵੀ ਦੇ ਦਾਂਗੇ ਵੀਰੇ।
ਇਕੱਠਿਆਂ ਦਾ ਯਾਨੀ ਕਿ ਉਹੋ ਜਿਹਾ ਰੇਟ ਬਣ ਜਾਊਗਾ।
ਹਾਂ ਜੀ ਹਾਂ ਜੀ ਹਾਂ, ਉਹੋ ਜਿਹਾ ਰੇਟ ਹੋ ਜਾਂਦਾ ਵੀਰੇ। ਠੀਕ ਹੈ, ਹਾਂ ਜੀ,
ਲੈ ਵੀ ਦੇਖ ਸਕਦੇ ਹੋ ਹਰੇਕ ਮੁੱਲ ਦੀ ਬੱਕਰੀ ਹੈਗੀ ਆਪਣੀ, 18,000 ਵਾਲੀ ਵੀ, 20 ਵਾਲੀ ਵੀ, 22 ਵਾਲੀ ਵੀ, 25 ਵਾਲੀ ਵੀ।
18,000 ਤੋਂ ਲੈ ਕੇ ਵੀਰੇ। ਹਾਂ ਜੀ ਹਾਂ, ਹਾਂ, ਇੱਕ ਬੱਕਰੀ ਹੋਰ ਆ ਵੀਰੇ, ਸੂਈ ਹੋਈ ਆ, ਦੇਖੋ ਬੱਕਰੀ।
ਕਿਹੜੀ ਬੱਕਰੀ ਆ ਉਹ ਵੀ ਦਿਖਾ ਦੇ।
ਚਰਨੇ ਬਾਈ ਨਾਲ ਸੰਪਰਕ ਕਰ ਲਿਓ ਬਾਈ ਹਨਾ।
ਹਾਂ ਜੀ, ਜੇ ਕਿਸੇ ਬਾਈ ਨੇ ਦੁੱਧ ਪੀਣ ਵਾਸਤੇ ਲੈਣੀ ਹੋਵੇ ਵੀਰੇ, ਬੱਕਰੀ ਪੂਰੀ ਟੌਪ ਦੇ ਵਿੱਚ ਆ। ਦੇਖੋ, ਇਹ ਦੇਸੀ ਬੱਕਰੀ ਆ ਵੀਰੇ।
ਲੈ ਵੀ ਦੇਸੀ ਬੱਕਰੀ ਹੈਗੀ।
ਹਾਂ ਜੀ, ਇਹਦੇ ਮਗਰ ਬੱਚਾ ਵੀਰੇ ਦਿਖਾ ਸਕਦੇ ਹੋਗੇ।
ਬੱਬੂ ਪਿੱਛੇ ਆ ਜਾ, ਥਣ ਦਿਖਾ ਦੇ।
ਹਾਂ ਜੀ, ਹਾਂ ਜੀ, ਆ ਦੇਖੋ ਜੀ, ਦੁੱਧ ਹੋਊਗਾ ਵੀਰੇ 2-2.5 ਲੀਟਰ ਦੇ ਥੱਲੇ।
ਦੁੱਧ ਕਿੰਨਾ ਕੁ ਚਰਨੇ? ਲੈ ਵੀ 2-2.5 ਲੀਟਰ ਆ ਗਿਆ, ਯਾਨੀ ਕਿ ਜੇ ਕਿਸੇ ਨੇ ਚੋ ਕਰਨੀ ਹੋਵੇ ਚਾਹ ਚੂ ਬਣਾਉਣ ਵਾਸਤੇ ਨਾ।
ਹਾਂ ਜੀ, ਹਾਂ ਹਾਂ ਜੀ, ਵੀ ਘਰੇ ਚੋਣ ਵਾਸਤੇ ਲੈਣੀ ਹੋਵੇ ਤਾਂ ਪੂਰੀ ਸਿਰੇ ਦੀ ਆ ਵੀਰੇ, ਬੱਕਰਾ ਇਹਦੇ ਥੱਲੇ ਇੱਕ। ਇਹ ਵੀ ਵੀਰੇ ਬਿਲਕੁਲ ਨਵੀਂ ਆ, ਦੇਖੋ ਦੰਦਾਂ ਦੀ।
ਇਹ ਥੱਲੇ ਬੱਕਰਾ। ਇਹ ਕਿੰਨੇ ਰੁਪਈਆਂ ਦੀ?
ਇਹ ਦੇ ਦਾਂਗੇ ਬਾਈ ਜੀ, ਮੁੱਲ 22,000 ਆ, 18,000 ਦੀ ਦੇ ਦਾਂਗੇ ਬਾਈ ਜੀ ਇਹ।
ਲੈ ਵੀ 18,000 ਰੁਪਏ ਦੀ ਹੈਗੀ, ਪਿੱਛੇ ਬੱਕਰਾ ਇਹਦੇ ਹਨਾ।
ਹਾਂ ਜੀ, ਹਾਂ ਵੀਰੇ, ਦੁੱਧ ਨੂੰ ਪੂਰੀ ਟੌਪ ਦੀ ਆ ਵੀਰੇ, ਮਹੀਨੇ ਦੀ ਹੋ ਗਈ ਵੀਰੇ ਸੂਈ ਹੋਈ।
ਕਿੰਨੇ ਮਹੀਨਿਆਂ ਦਾ? ਮਹੀਨੇ ਕੁ ਦੀ ਸੂਈ ਹੋਈ ਆ ਬਈ ਹਨਾ।
ਹਾਂ ਜੀ, ਹਾਂ ਬਾਈ,
ਲੈ ਵੀ ਕਰ ਲਿਓ ਸੰਪਰਕ ਜੇ ਕੁਝ ਵੀ ਖਰੀਦਣਾ ਹੋਊਗਾ ਕਿਸੇ ਵੀ ਮੇਰੇ ਵੀਰ ਨੇ ਚਰਨੇ ਬਾਈ ਤੋਂ।
ਹਾਂ ਜੀ,
ਚਰਨਾ ਬਾਈ ਪਿੰਡ ਰਾਜਗੜ੍ਹ ਸੌਂਦੇ ਵਾਲਾ।
ਸੌਂਦੇ ਵਾਲਾ। ਹਾਂਜੀ ਬਾਈ, 95926 ਵੀਰੇ 02155, 95926 0125 ਬਾਈ ਜੀ।
ਠੀਕ ਹੈ, ਨੰਬਰ ਬੋਲ ਦੇ ਚਰਨੇ ਬਾਈ। ਠੀਕ ਆ ਚਰਨੇ ਬਾਈ, ਧੰਨਵਾਦ ਬਾਈ ਜੀ।
ਹਾਂ ਠੀਕ ਆ ਬਾਈ, ਧੰਨਵਾਦ ਬਾਈ ਜੀ ਤੁਹਾਡਾ ਵੀ।
ਲਓ ਜੀ ਬਾਈ ਜੀ, ਲਹਿਰਾ ਬੇਗਾ Bakra Mandi ਤੇ ਖੜੇ ਸੀਗੇ। ਹਰੇਕ ਸੋਮਵਾਰ ਦੀ ਹੁੰਦੀ ਹੈਗੀ, ਪਹੁੰਚਿਆ ਜ਼ਰੂਰ ਕਰੋ ਆਪਣਾ ਮਾਲ ਲੈ ਕੇ, ਖਰੀਦਣ ਵਾਲੇ ਤੇ ਵੇਚਣ ਵਾਲੇ ਵੀਰ ਹਨਾ ਬਾਈ।
ਬਿਲਕੁਲ ਬਾਈ ਜੀ, ਜ਼ਰੂਰੀ ਆ ਇਹ ਬਾਈ ਜੀ।
ਚੰਗੀ ਬੱਕਰੀ ਆ। ਹਾਂਜੀ,
ਇਹ ਮੰਡੀ ਆਪਾਂ ਬਾਈ ਜੀ ਕਾਮਯਾਬ ਕਰਾਂਗੇ ਤੇ ਤਾਂ ਹੀ ਹੋਣੀ ਆ ਵੀਰੇ। ਮਾਲ ਲੈਣ ਵਾਲੇ ਵੀ ਆਓ ਵੀਰੇ, ਵੇਚਣ ਵਾਲੇ ਵੀ ਆਓ।
ਸਹੀ ਗੱਲ ਆ। ਸੌਦੇ ਹੁੰਦੇ ਨੇ ਵਧੀਆ ਉਰੇ
ਠੀਕ ਆ ਜੀ, ਸੌਦੇ ਬਹੁਤ ਵਧੀਆ ਹੁੰਦੇ ਨੇ ਵੀਰੇ। ਮੈਂ ਹਰ ਮੰਡੀ ਤੇ ਆਉਣਾ ਹੁੰਦਾ ਆ।
ਜੀ।
ਮੈਂ ਇਦੋਂ ਪਿਛਲੀ ਮੰਡੀ ਨਹੀਂ ਆਇਆ, ਕੋਈ ਦਿੱਕਤ ਹੋ ਗਈ ਸੀ ਬਾਈ, ਤਾਂ ਵੀ ਅੱਜ ਮੈਂ ਪਹੁੰਚਿਆ ਬਾਈ।
ਠੀਕ,
7-8 ਸੌਦੇ ਮੇਰੇ ਵੇਚ ਹੀ ਚੁੱਕੇ ਨੇਗੇ।
ਵਿਕ ਗਏ ਨਾ।
ਹਾਂਜੀ ਹਾਂ ਬਾਈ ਜੀ, ਓਕੇ ਓਕੇ ਬਾਈ, ਧੰਨਵਾਦ ਤੁਹਾਡਾ ਜੀ।
ਠੀਕ ਹੈ ਚਰਨੇ ਬਾਈ, ਠੀਕ ਹੈ ਬਾਈ ਜੀ, ਧੰਨਵਾਦ ਕਰਦਾ ਤੇ ਵੀਡੀਓ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ।
ਜ਼ਰੂਰ ਕਰਿਆ ਕਰੋ ਜੀ, ਕਮੈਂਟ ਕਮੈਂਟ ਤਾਂ ਪੂਰੇ ਕਰਨੇ ਚਾਹੀਦੇ ਨੇ।
ਹਾਂਜੀ, ਕਰਨੇ ਚਾਹੀਦੇ ਨੇ,
ਮਿਹਨਤ ਬਹੁਤ ਤਕੜੀ ਆ ਬਾਈ, ਠੰਡ ਦੇ ਵਿੱਚ ਆਉਣਾ ਜਾਣਾ ਹੀ ਬੜਾ ਔਖਾ ਆ।
ਸਹੀ ਗੱਲ ਹੈ, ਸਹੀ ਗੱਲ ਹੈ। ਠੀਕ ਹੈ ਬਾਈ, ਧੰਨਵਾਦ ਜੀ, ਧੰਨਵਾਦ।
ਠੀਕ ਆ, ਧੰਨਵਾਦ।